ਲੇਖਕ ਦੱਸੋ, ਪੀਲਾ ਪੀਲਾ ਮਿੱਠਾ ਮਿੱਠਾ, ਹਲਵਾਈ ਦੀ ਦੁਕਾਨ ਤੇ ਡਿੱਠਾ, ਕੀ ਹੁੰਦਾ?
ਲੱਡੂ ਜੀ।
ਹਾਂ, ਲੱਡੂ ਜੀ। ਵੈਰੀ ਗੁੱਡ। ਹਾਂਜੀ ਪੁੱਤ, ਆਟੇ ਦੀ ਬਣਾਉਂਦੇ ਹਾਂ, ਭੁੱਖ ਮਿਟਾਉਂਦੇ ਹਾਂ, ਕੀ ਹੁੰਦੀ?
ਰੋਟੀ।
ਹਾਂ, ਰੋਟੀ ਜੀ। ਹਾਂ ਪੁੱਤ, ਤੁਸੀਂ ਦੱਸੋ, ਪੀਲਾ ਮੇਰਾ ਰੰਗ, ਛਿਲਕਾ ਲਾਹ ਕੇ ਖਾਣਾ ਕਰਨ ਪਸੰਦ।
ਕੇਲਾ ਜੀ।
ਗੁੱਡ। ਤੁਸੀਂ ਦੱਸੋ, ਗੋਲ ਗੋਲ ਲਾਲ ਲਾਲ, ਸਬਜ਼ੀ ਵਿੱਚ ਮੈਨੂੰ ਪਾਉਂਦੇ, ਕਈ ਸਲਾਦ ਬਣਾ ਕੇ ਰੋਟੀ ਦੇ ਨਾਲ ਖਾਂਦੇ।
ਟਮਾਟਰ ਜੀ।
ਹਾਂ, ਟਮਾਟਰ ਜੀ। ਆਜੋ ਪੁੱਤ। ਦੱਸੋ, ਜਦੋਂ ਵੀ ਮੰਮੀ ਕੱਟਦੇ ਇਹਨੂੰ, ਅੱਖਾਂ ਵਿੱਚ ਮੇਰੇ ਆਉਂਦੇ ਹੰਝੂ, ਕੀ ਹੁੰਦਾ?
ਗੰਢਾ ਜੀ।
ਗੁੱਡ। ਹਾਂਜੀ, ਆਜੋ ਪੁੱਤ। ਹਾਂਜੀ, ਤੁਸੀਂ ਦੱਸੋ, ਲੰਮੀ ਹਾਂ ਤੇ ਲਾਲ ਮੇਰਾ ਰੰਗ, ਹਰੇ ਮੇਰੇ ਵਾਲ, ਕੋਈ ਖਾਵੇ ਆਲੂ ਨਾਲ, ਕੋਈ ਖਾਵੇ ਮਟਰ ਨਾਲ, ਕੀ ਹੁੰਦੀ?
ਗਾਜਰ ਜੀ।
ਗੁੱਡ। ਆਜੋ ਪੁੱਤ। ਹਾਂਜੀ, ਫਿਰ ਤੇ ਤੁਸੀਂ ਦੱਸੋ, ਦੁੱਧ ਵਿੱਚ ਥੋੜੇ ਚੌਲ ਹਾਂ ਪਾਉਂਦੇ, ਖੰਡ ਅਤੇ ਸੌਂਗੀ ਵਿੱਚ ਰਲਾਉਂਦੇ, ਹਵਾ ਦੇ ਵਿੱਚ ਨਾ ਛੱਡਿਓ ਤੀਰ, ਦੱਸੋ ਖਿਚੜੀ ਜਾਂ ਫਿਰ ਖੀਰ?
ਖੀਰ ਜੀ।
Very good.